ਹਾਂਜੀ, ਮੰਡ ਨਿਊਜ਼ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਜਿਵੇਂ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਅੱਜ ਰਾਤ ਤੋਂ ਹੀ ਤਕਰੀਬਨ 10-11 ਵਜੇ ਤੋਂ ਰੁਕ ਰੁਕ ਕੇ ਜਿਹੜੀ ਆ ਬਾਰਿਸ਼ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੀ ਆ। ਤਕਰੀਬਨ ਬਹੁਤ ਭਰਵੀਂ ਬਾਰਿਸ਼ ਆ ਜਿਹੜੀ ਹੋਈ ਆ ਤੇ ਹਲੇ ਵੀ ਇਹ ਜਿਹੜੇ ਮੀਂਹ ਦੇ ਹਾਲਾਤ ਨੇ ਉਸੇ ਤਰ੍ਹਾਂ ਬਣੇ ਹੋਏ ਨੇ। ਤਕਰੀਬਨ ਇਹ ਜਿਹੜਾ ਮੀਂਹਾਂ ਦਾ ਦੌਰ ਆ, ਇਹ ਅੱਜ ਦਿਨ ਭਰ ਪੰਜਾਬ ਦੇ ਵਿੱਚ ਜਿਹੜਾ ਰੁਕ ਰੁਕ ਕੇ ਇਸ ਤਰ੍ਹਾਂ ਜਾਰੀ ਰਹੂਗਾ। ਤੇ ਜਿਸ ਟਾਈਮ ਇਹ ਪੰਜਾਬ ਦੇ ਵਿੱਚ ਮੀਂਹ ਪੈਣੇ ਸ਼ੁਰੂ ਹੋਇਆ, ਤਕਰੀਬਨ ਉਸ ਕੁ ਟਾਈਮ ਦੇ ਨਾਲ ਹੀ ਇਹ ਮੀਂਹ ਦੀ ਸਮਾਪਤੀ ਹੋਊਗੀ। ਤੇ ਜਿਹੜੇ ਏਰੀਏ ਦੇ ਵਿੱਚ ਇਹਦੀ ਸਟਾਰਟਿੰਗ ਹੋਈ ਸੀ, ਜਿਵੇਂ ਰਾਜਸਥਾਨ ਦੇ ਵਿੱਚ ਇਹ WD ਪ੍ਰਵੇਸ਼ ਹੋਇਆ ਸੀ, ਤੇ ਸਭ ਤੋਂ ਪਹਿਲਾਂ ਰਾਜਸਥਾਨ ਤੇ ਉਹਦੇ ਨਾਲ ਲੱਗਦਾ ਪੰਜਾਬ ਦਾ ਜਿਹੜਾ ਬਾਰਡਰ ਏਰੀਆ, ਜਿਵੇਂ ਅਬੋਹਰ ਹੋ ਗਿਆ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਏਰੀਆ ਦੇ ਵਿੱਚ ਸਟਾਰਟਿੰਗ ਦੇ ਵਿੱਚ WD ਦਾ ਜਦੋਂ ਪ੍ਰਵੇਸ਼ ਪਹੁੰਚਣਾ ਹੁੰਦਾ ਤੇ ਸਭ ਤੋਂ ਪਹਿਲਾਂ ਬਾਰਿਸ਼ ਵੀ ਉਹਨਾਂ ਏਰੀਆ 'ਚ ਸ਼ੁਰੂ ਹੋਈ। ਤੇ ਫਿਰ ਜਿਵੇਂ ਜਿਵੇਂ ਇਹਦਾ ਫੈਲਾਅ ਪੰਜਾਬ ਦੇ ਹੋਰ ਏਰੀਆ 'ਚ ਹੁੰਦਾ ਗਿਆ, ਉਵੇਂ ਉਵੇਂ ਪੰਜਾਬ ਦਾ ਬਹੁਤ ਸਾਰਾ ਹਿੱਸਾ ਕਵਰ ਹੋਈ ਗਿਆ। ਸੋ ਦਰਸ਼ਕੋ, ਇਹ ਜਿਵੇਂ ਜਿਵੇਂ ਇਹਨੇ ਪੰਜਾਬ ਦਾ ਏਰੀਆ ਕਵਰ ਕੀਤਾ, ਉਸੇ ਤਰੀਕੇ ਦੇ ਨਾਲ ਹੀ ਤਕਰੀਬਨ ਰਾਜਸਥਾਨ ਦੇ ਏਰੀਆ ਦੇ ਵਿੱਚੋਂ ਇਹ ਜਿਹੜਾ WD ਦਾ ਪ੍ਰਭਾਵ ਸੀ ਤਕਰੀਬਨ ਖਤਮ ਹੋਣ ਦੇ ਕਿਨਾਰੇ ਆ। ਹੋ ਸਕਦਾ ਵੀ ਰਾਜਸਥਾਨ ਦਾ ਬਹੁਤ ਸਾਰਾ ਹਿੱਸਾ ਜਿਹੜਾ ਜਿੱਥੇ ਬਾਰਿਸ਼ ਰੁਕ ਗਈ ਹੋਵੇ, ਤੇ ਪੰਜਾਬ ਦੇ ਵੀ ਉਹ ਹਿੱਸੇ ਬਾਰਡਰ ਏਰੀਏ ਦੇ, ਜਿਨ੍ਹਾਂ ਏਰੀਆ ਦੇ ਵਿੱਚ ਸ਼ੁਰੂਆਤੀ ਦੌਰ ਦੇ ਵਿੱਚ ਹੀ ਬਾਰਿਸ਼ ਸ਼ੁਰੂ ਹੋ ਗਈ ਸੀ, ਉੱਥੇ ਤਕਰੀਬਨ ਬਾਰਿਸ਼ ਆ ਜਿਹੜੀ ਉਹ ਰੁਕ ਗਈ ਹੋਵੇਗੀ। ਤੇ ਆਹ ਜਿਹੜਾ ਬਾਕੀ ਸੈਂਟਰਲ ਪੰਜਾਬ ਦਾ ਏਰੀਆ, ਇਹਦੇ ਵਿੱਚ ਤੇ ਚੰਡੀਗੜ੍ਹ ਤੇ ਨਾਲ ਉਹਦੇ ਹਿਮਾਚਲ ਦੇ ਜਿਹੜੇ ਪੰਜਾਬ ਦੇ ਹਿੱਸੇ ਲੱਗਦੇ ਨੇ, ਇਹਨਾਂ ਏਰੀਆ ਦੇ ਵਿੱਚ ਹਜੇ ਜਿਹੜਾ ਸ਼ਾਮ ਤੱਕ ਇਸੇ ਤਰ੍ਹਾਂ ਰੁਕ ਰੁਕ ਕੇ ਬਾਰਿਸ਼ ਆ ਜਿਹੜੀ ਇਹ ਪੈਂਦੀ ਰਹੂਗੀ। ਤਕਰੀਬਨ ਰਾਤ ਭਰ ਕਾਫੀ ਭਾਰੀ ਬਾਰਿਸ਼ ਹੋਈ ਆ, ਜਿਹਦਾ ਹੋ ਸਕਦਾ ਵੀ ਇੰਨੀ ਝਾਕ ਵੀ ਨਹੀਂ ਸੀ, ਫਿਰ ਵੀ ਦੱਬ ਕੇ ਜਿਹੜੇ ਨੇ ਬੱਦਲ ਵਰੇ ਨੇ। ਬਹੁਤ ਭਾਰੀ ਮੀਂਹ ਤਕਰੀਬਨ ਰਾਤ ਪਿਆ। ਜਿਹੜੀਆਂ ਉੱਚੀਆਂ ਫਸਲਾਂ ਸੀ ਉਹ ਵੀ ਟੇਢੀਆਂ ਹੋਈਆਂ ਨੇ, ਹਵਾ ਵੀ ਜਿਹੜੀ ਆ ਬਹੁਤ ਤੇਜ਼ ਚੱਲੀ ਆ ਤੇ ਬਹੁਤ ਸਾਰੇ ਹਿੱਸਿਆਂ ਦੇ ਵਿੱਚੋਂ ਗੜੇਮਾਰੀ ਥੋੜ੍ਹੀ ਬਹੁਤੀ ਦੀਆਂ ਵੀ ਖਬਰਾਂ ਆਪਾਂ TV 'ਤੇ ਸਵੇਰੇ 7 ਵਾਲੀਆਂ ਖਬਰਾਂ 'ਚ ਦੇਖਿਆ ਵੀ ਕਈ ਹਿੱਸਿਆਂ 'ਚ ਪੰਜਾਬ ਦਿਆਂ 'ਚ ਗੜੇਮਾਰੀ ਹੋਈ ਆ। ਹੁਣ ਵੀ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਬੱਦਲਵਾਈ ਦਾ ਦੌਰ ਆ ਇਸੇ ਤਰ੍ਹਾਂ ਜਾਰੀ ਆ ਤੇ ਹਲਕੀ ਹਲਕੀ ਭੂਰ 5-4 ਮਿੰਟ ਦਾ ਵਿਰਾਮ ਹੁੰਦਾ ਤੇ ਫਿਰ ਜਿਹੜਾ ਪੈਣਾ ਸ਼ੁਰੂ ਹੋ ਜਾਂਦਾ। ਸੋ ਇਸ ਕਰਕੇ ਦੋਸਤੋ, ਸਾਰੇ ਹੀ ਕਿਸਾਨ ਵੀਰਾਂ ਨੂੰ ਬੇਨਤੀ ਆ ਬਈ ਆਪਣੀਆਂ ਫਸਲਾਂ ਵਗੈਰਾ ਦਾ ਖਿਆਲ ਰੱਖਿਓ, ਗੇੜਾ ਗੂੜਾ ਮਾਰਿਆ ਖੇਤਾਂ 'ਚ। ਚਲੋ ਪਾਣੀ ਤਾਂ ਇਹ ਝੋਨੇ ਦੀ ਫਸਲ ਨਹੀਂ ਭਰਨਾ, ਪਰ ਫਿਰ ਵੀ ਨਿਗਾਹ ਨੁਗਾ ਮਾਰਿਓ। ਤੇ ਇਹ ਬਾਰਿਸ਼ ਆ ਜਿਹੜੀ ਅੱਜ ਸ਼ਾਮ ਤੱਕ ਇਸੇ ਤਰੀਕੇ ਦੇ ਨਾਲ ਇਹ ਪੈਂਦੀ ਰਹੂਗੀ ਰੁਕ ਰੁਕ ਕੇ, ਤੇ ਆਪਣੇ ਪਸ਼ੂਆਂ ਪਸ਼ੂਆਂ ਦਾ ਵੀ ਖਿਆਲ ਰੱਖਿਓ। ਤੇ ਨਾਲ ਕੱਲ੍ਹ ਤੋਂ ਫਿਰ ਜਿਹੜਾ ਹੈਗਾ ਪਹਾੜੀ ਇਲਾਕਿਆਂ 'ਚ ਬਰਫ਼ਬਾਰੀ ਕਾਫੀ ਹੋਈ ਆ। ਇਹ WD ਜਿਹੜਾ ਸਟਰੋਂਗ ਸੀ, ਇਹਨੇ ਉੱਪਰਲੇ ਪਹਾੜੀ ਏਰੀਏ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਲੇਹ ਲਦਾਖ ਵਗੈਰਾ ਦੇ ਵਿੱਚ ਜਿੰਨੇ ਵੀ ਪਹਾੜੀ ਏਰੀਏ ਆ, ਉਹਨਾਂ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਬਰਫ਼ਬਾਰੀ ਹੋਈ ਆ। ਤੇ ਜਦੋਂ ਕੱਲ੍ਹ ਤੋਂ ਇਹ ਮੌਸਮ ਸਾਫ਼ ਹੋਵੇਗਾ, ਅੱਜ ਰਾਤ ਨੂੰ ਇਹ WD ਦਾ ਪ੍ਰਭਾਵ ਪੰਜਾਬ ਸਮੇਤ ਉੱਤਰ ਭਾਰਤ ਦੇ ਕਾਫੀ ਹਿੱਸਿਆਂ ਤੋਂ ਖਤਮ ਹੋ ਜੂ। ਉਹਦੇ ਨਾਲ ਫਿਰ ਕੱਲ੍ਹ ਤੋਂ ਜਦੋਂ ਪੱਛੋਂ ਦੀ ਜੋ ਹਵਾ ਚੱਲੂਗੀ ਨਾ, ਉਹ ਫਿਰ ਉਹ ਬਰਫੀਲੀਆਂ ਚੋਟੀਆਂ ਪਹਾੜਾਂ ਦੀਆਂ ਨਾਲ ਖਹਿ ਕੇ ਤੇ ਉਹ ਫਿਰ ਹੱਡ ਚੀਰਮੀ ਠੰਡ ਲੈ ਕੇ ਵਾਪਸ ਪੰਜਾਬ ਦੇ ਵਿੱਚ ਦੁਬਾਰਾ ਆਊਗੀ ਤੇ ਪੰਜਾਬ ਦੇ ਵਿੱਚ ਦੁਬਾਰਾ ਜਿਹੜਾ ਹੈ ਤਾਪਮਾਨ ਵੀ ਡਿੱਗੂਗਾ, ਠੰਡ ਵੀ ਹੋਊਗੀ। ਸੋ ਇਸ ਕਰਕੇ ਇਹ ਨਾ ਸੋਚੋ ਵੀ ਖਨੀ ਠੰਡ ਸਮਾਪਤ ਹੋ ਗਈ ਆ। ਤੇ ਨਾਲ ਅੱਜ ਬਸੰਤ ਪੰਚਮੀ ਵੀ ਆ। ਸਾਰੇ ਹੀ ਸਾਡੇ ਦਰਸ਼ਕ ਵੀਰਾਂ ਨੂੰ, ਚਾਹਣ ਵਾਲਿਆਂ ਨੂੰ ਬਸੰਤ ਪੰਚਮੀ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਵੈਸੇ ਤਾਂ ਬਸੰਤ ਪੰਚਮੀ ਤੋਂ ਬਾਅਦ ਜਿਹੜਾ ਪੰਜਾਬ ਦਾ ਮੌਸਮ ਆ ਖੁਸ਼ਗਵਾਰ ਹੋ ਜਾਂਦਾ। ਇਹ ਰੁੱਤਾਂ ਦੇ ਬਦਲਾਅ ਹੁੰਦੇ ਨੇ, ਤਿਉਹਾਰ ਜਿਹੜੇ ਹੁੰਦੇ ਨੇ, ਇਹਨਾਂ ਤਿਉਹਾਰਾਂ ਦੇ ਨਾਲ ਹੀ ਜਿਹੜਾ ਪੰਜਾਬ ਦਾ ਮੌਸਮ, ਪੰਜਾਬ ਦੀ ਜਿਹੜੀ ਆਬੋ ਹਵਾ, ਇਹਦੇ 'ਚ ਤਬਦੀਲੀ ਆਉਂਦੀ ਆ। ਤੇ ਬਸੰਤ ਪੰਚਮੀ ਤੋਂ ਬਾਅਦ ਵੀ ਜਿਹੜਾ ਹੈਗਾ ਪੰਜਾਬ ਦਾ ਮੌਸਮ ਤਬਦੀਲ ਹੋ ਜਾਂਦਾ, ਖੁਸ਼ਗਵਾਰ ਹੋ ਜਾਂਦਾ। ਮੱਠੀ ਮੱਠੀ ਠੰਡ ਦੇ ਨਾਲ ਜਿਹੜਾ ਮਤਲਬ ਫਿਰ ਥੋੜ੍ਹੀ ਥੋੜ੍ਹੀ ਗਰਮੈਸ਼ ਮਹਿਸੂਸ ਹੋਣ ਲੱਗ ਜਾਂਦੀ ਆ, ਦਿਨ ਵਧੀਆ ਸੁਹਾਵਣੇ ਹੋ ਜਾਂਦੇ ਨੇ ਤੇ ਕੰਮਕਾਰ ਨੂੰ ਵੀ ਹੱਥ ਖੁੱਲ੍ਹ ਜਾਂਦੇ ਨੇ। ਪਰ ਇਹ ਜਿਹੜਾ ਅੱਧ ਫਰਵਰੀ ਤੱਕ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਜਿਹੜੀ ਆ ਠੰਡ ਬਣੀ ਰਹਿਣੀ ਆ, ਕਿਉਂਕਿ 26 ਆਪਣਾ 24 25 ਤਰੀਕ ਤੋਂ ਬਾਅਦ ਇੱਕ ਹੋਰ ਜਿਹੜਾ WD ਆ ਜਿਹੜਾ ਪੰਜਾਬ ਦੇ ਵਿੱਚ ਦਸਤਕ ਦੇਵੇਗਾ। ਹੋ ਸਕਦਾ ਵੀ ਉਹ ਇਸੇ ਤਰ੍ਹਾਂ ਸਟਰੋਂਗ ਵੀ ਹੋ ਸਕਦਾ, ਜਿਹਦੇ ਨਾਲ ਫੇਰ ਜਿਹੜਾ ਪੰਜਾਬ ਦੇ ਵਿੱਚ ਇੱਕ ਵਾਰੀ ਬਾਰਿਸ਼ਾਂ ਦਾ ਦੌਰ ਸ਼ੁਰੂ ਹੋ ਸਕਦਾ। ਤੇ ਜੇ ਇਹਦੋਂ ਥੋੜ੍ਹਾ ਜਿਹਾ ਉਹ ਨਰਮ ਹੋਇਆ, ਹਲਕਾ ਹੋਇਆ, ਤੇ ਉਹ ਉੱਪਰਲੇ ਪਹਾੜੀ ਏਰੀਆ ਦੇ ਵਿੱਚ ਬਰਫ਼ਬਾਰੀ ਦਊਗਾ ਤੇ ਨਾਲ ਲੱਗਦੇ ਪੰਜਾਬ ਦੇ ਉਹ ਹਿੱਸੇ ਜਿਹੜੇ ਪਹਾੜੀ ਏਰੀਆ ਦੇ ਨਾਲ ਲੱਗਦੇ ਨੇ, ਉਹਨਾਂ ਦੇ ਵਿੱਚ ਫਿਰ ਉਹ ਮੀਂਹ ਵਗੈਰਾ ਉਹਦੇ ਨਾਲ ਪੈ ਸਕਦਾ। ਤੇ ਜੇ ਉਹ ਚੰਗਾ ਸਟਰੋਂਗ ਹੋਇਆ, ਜਿਵੇਂ ਇਸ WD ਨੂੰ ਜਿਹੜਾ ਆਪਣੇ ਅਰਬ ਸਾਗਰ ਦੀ ਨਮੀ ਵਾਲੀ ਹਵਾ ਦਾ ਸਾਥ ਮਿਲਿਆ ਤੇ ਇੱਧਰੋਂ ਪੁਰੇ ਦੀ ਹਵਾ ਨਮੀ ਵਾਲੀ ਦਾ ਇਹਨੂੰ ਸਾਥ ਮਿਲਿਆ, ਦੋਨਾਂ ਹਵਾਵਾਂ ਦਾ ਸਾਥ ਮਿਲਣ ਕਰਕੇ ਇਹ ਜਿਹੜਾ ਜ਼ਿਆਦਾ ਬਾਰਿਸ਼ ਹੋਈ ਆ। ਕਿਉਂਕਿ ਕੋਈ ਵੀ WD ਆ, ਜੇ ਉਹਨੂੰ ਨਮੀ ਭਰਪੂਰ ਹਵਾਵਾਂ ਦਾ ਸਮਰਥਨ, ਸਾਥ, ਸਪੋਰਟ ਨਹੀਂ ਮਿਲਦੀ ਨਾ, ਫਿਰ ਉਹ WD strong ਹੋ ਸਕਦਾ, ਉਹ ਬੱਦਲਵਾਈ ਦੇ ਸਕਦਾ, ਬਾਰਿਸ਼ ਨਹੀਂ ਹੁੰਦੀ। ਬਾਰਿਸ਼ਾਂ ਵਾਸਤੇ ਜ਼ਰੂਰੀ ਆ ਵੀ WD ਨੂੰ ਜਿਹੜਾ ਨਮੀ ਭਰਪੂਰ ਹਵਾਵਾਂ ਦਾ ਸਮਰਥਨ ਹੋਣਾ ਜ਼ਰੂਰੀ ਹੁੰਦਾ। ਜੋ ਇਸ WD ਨੂੰ ਦੋਨਾਂ ਹਵਾਵਾਂ ਦਾ ਭਰਪੂਰ ਸਮਰਥਨ ਮਿਲਿਆ। ਅਰਬ ਸਾਗਰ ਦੀ ਹਵਾ ਵੀ ਇਹਦੇ ਨਾਲ ਆ ਕੇ ਟਕਰਾਉਂਦੀ ਰਹੀ ਆ ਤੇ ਉੱਧਰੋਂ ਰਾਤ ਦਿਨ ਛਿਪੇ ਤੋਂ ਹੀ ਜਦੋਂ ਪੰਜਾਬ ਦੇ ਵਿੱਚ ਪੂਰਬੀ ਹਵਾਵਾਂ ਨੇ ਥੋੜ੍ਹਾ ਜਿਹਾ ਜ਼ੋਰ ਫੜ ਲਿਆ, ਉਦੋਂ ਤੋਂ ਹੀ ਜਿਹੜਾ ਪਤਾ ਲੱਗਣਾ ਸ਼ੁਰੂ ਹੋ ਗਿਆ ਸੀ ਵੀ ਹੁਣ ਭਰ ਕੇ ਬਾਰਿਸ਼ ਹੋਊਗੀ। ਸੋ ਦਰਸ਼ਕੋ, ਨੈੱਟ ਵਗੈਰਾ ਜਾਂ ਸੈਟਲਾਈਟ ਤੋਂ ਤਾਂ ਆਪਾਂ ਇਹ ਜਾਣ ਲੈਂਦੇ ਹਾਂ ਵੀ ਮੌਸਮ ਦੀ ਪਲ ਪਲ ਦੀ ਜਾਣਕਾਰੀ। ਜੇ ਅਸੀਂ ਦੇਸੀ ਤੌਰ 'ਤੇ ਤੁਹਾਨੂੰ ਦੱਸੀਏ ਨਾ, ਪਿਛਲੇ 2-3 ਦਿਨਾਂ ਤੋਂ ਜਿਹੜੇ ਕੀੜੇ ਸੀ ਉਹ ਆਪਣੀਆਂ ਖੱਡਾਂ ਤੋਂ ਬਾਹਰ ਆ ਕੇ ਤਕੜੀ ਐਕਟੀਵਿਟੀ ਕਰ ਰਹੇ ਸੀ। ਉਹਨਾਂ ਦੀ ਸਰਗਰਮੀ ਬਹੁਤ ਤੇਜ਼ ਸੀ, ਜਿਵੇਂ ਉਹ ਆਪਣਾ ਭੋਜਨ ਪਾਣੀ ਇਕੱਠਾ ਕਰ ਰਹੇ ਹੋਣ, ਕਿਉਂਕਿ ਠੰਡ ਦਾ ਮੌਸਮ ਆ। ਵੈਸੇ ਗਰਮੀ 'ਚ ਤਾਂ ਇਹ ਚਲੋ ਹੁੰਦਾ ਹੀ ਆ, ਠੰਡ ਦੇ ਦਿਨਾਂ 'ਚ ਜਦੋਂ ਇਹ ਕੀੜੇ ਦਿਨ ਲੱਗੇ ਤੋਂ ਬਾਹਰ ਆ ਕੇ ਆਪਣਾ ਭੋਜਨ ਇਕੱਠਾ ਕਰਦੇ ਹੋਣ ਤਾਂ ਉਹ ਤੋਂ ਅਨੁਮਾਨ ਲੱਗ ਜਾਂਦਾ ਵੀ ਆਉਣ ਵਾਲੇ 1-2 ਦਿਨਾਂ ਦੇ ਵਿੱਚ ਬਾਰਿਸ਼ ਲਾਜ਼ਮੀ ਹੋਊਗੀ। ਇਹ ਕੁਦਰਤ ਦੀਆਂ ਖੇਡਾਂ ਨੇ, ਕਾਦਰ ਦੀ ਕੁਦਰਤ ਦਾ ਕੋਈ ਅੰਤ ਨਹੀਂ ਹੈ। ਅਸੀਂ ਸਮਝਦੇ ਹਾਂ ਵੀ ਸਾਡੇ ਕੋਲੇ ਸਾਰੀ ਮਸ਼ੀਨਰੀ ਪਰਮਾਤਮਾ ਨੇ ਦਿੱਤੀ ਹੋਈ ਹੈ, ਸੈਟਲਾਈਟ ਨੇ, ਨੈੱਟ ਵਗੈਰਾ ਨੇ, ਅਸੀਂ ਜਾਣਕਾਰੀ ਰੱਖਦੇ ਹਾਂ, ਪਰ ਇਹ ਉਹ ਪਸ਼ੂ ਪੰਛੀਆਂ ਨੂੰ ਵੀ ਪਰਮਾਤਮਾ ਨੇ ਸੋਝੀ ਦਿੱਤੀ ਹੋਈ ਆ। ਉਹ ਵੀ ਅਨੁਮਾਨ ਲਾ ਲੈਂਦੇ ਨੇ ਵੀ ਆਉਣ ਵਾਲਾ ਜਿਹੜਾ ਸਮਾਂ ਵੀ ਇਹ ਕਿਹੋ ਜਿਹਾ ਅੱਗੇ ਰਹਿ ਸਕਦਾ। ਫਿਰ ਉਹ ਆਪਦੇ ਹਿਸਾਬ ਦਾ ਭੋਜਨ ਪਾਣੀ ਉਸ ਤਰੀਕੇ ਦੇ ਨਾਲ ਉਹਨਾਂ ਨੇ 3 ਦਿਨ ਨਿੱਠ ਕੇ ਜਿਹੜਾ ਦਾਣਾ ਪਾਣੀ ਇਕੱਠਾ ਕੀਤਾ ਅਤੇ ਫਿਰ ਉਹ ਮੀਂਹ ਪੈਣ ਤੋਂ ਪਹਿਲਾਂ ਆਪਣੇ ਟਿਕਾਣੇ ਲੈ ਗਏ ਉਹ ਸਭ ਕਾਸੇ ਨੂੰ। ਸੋ ਇਸ ਕਰਕੇ ਆਓ, ਇਹ ਜਾਣਕਾਰੀ ਸੀ। ਅੱਜ ਆਪਾਂ ਲਾਈਵ ਤੁਹਾਨੂੰ ਤਾਂ ਇਹ ਜਾਣਕਾਰੀ ਦਿੱਤੀ ਆ, ਕਿਉਂਕਿ ਫਿਰ ਵੀਡੀਓ ਅਪਲੋਡ ਕਰਦਿਆਂ ਨੂੰ ਸਮਾਂ ਲੱਗ ਜਾਂਦਾ, ਉਦੋਂ ਤੱਕ ਜਾਣਕਾਰੀ ਗਾਂਹ ਲੰਘ ਚੁੱਕੀ ਹੁੰਦੀ ਆ। ਇਸ ਕਰਕੇ ਦਰਸ਼ਕ ਵੀਰਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਨਾਲ ਜੁੜਿਆ ਕਰੋ ਅਤੇ ਸਾਡੀ ਹੌਸਲਾ ਅਫਜ਼ਾਈ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਅਤੇ ਜਿਵੇਂ ਵੀ ਕੋਈ ਮੌਸਮ ਦੇ ਵਿੱਚ ਹੋਰ ਅਪਡੇਟ ਆਉਂਦੀ ਆ, ਕਿਉਂਕਿ ਜਦੋਂ ਜਾਣਕਾਰੀ ਦੇਣੀ ਹੁੰਦੀ ਆ ਤਾਂ ਇਹਦੇ ਬਾਰੇ ਪੂਰਾ ਪੂਰਾ ਗੱਲ 'ਤੇ ਧਿਆਨ ਰੱਖਣਾ ਪੈਂਦਾ, ਜਾਣਕਾਰੀ ਜਟਾਉਣੀ ਪੈਂਦੀ ਆ ਪਲ ਪਲ ਦੀ। ਕਿਉਂਕਿ ਕੱਲ੍ਹ ਜਿਹੜੀ ਵੀਡੀਓ ਅਪਲੋਡ ਕੀਤੀ ਸੀ ਉਹਦੇ 'ਚ ਤੁਹਾਨੂੰ ਦੱਸਤਾ ਸੀ ਵੀ ਰਾਤ ਨੂੰ 9-10 ਵਜੇ ਤੋਂ ਲੈ ਕੇ ਬਾਰਿਸ਼ ਸ਼ੁਰੂ ਹੋ ਜੂਗੀ। ਸੋ ਠੀਕ ਉਸੇ ਟਾਈਮ ਪੰਜਾਬ ਦੇ ਵਿੱਚ ਮੀਂਹ ਪੈਣਾ ਸ਼ੁਰੂ ਹੋ ਗਿਆ, ਕਿਉਂਕਿ ਕਿਸਾਨ ਭਰਾਵਾਂ ਨੂੰ ਜੇ ਸਟੀਕ ਜਾਣਕਾਰੀ, ਸਹੀ ਜਾਣਕਾਰੀ ਮਿਲ ਜੇ ਤਾਂ ਚਲੋ ਆਪਦਾ ਪ੍ਰਬੰਧ ਅਗਲਾ ਕਰ ਲੈਂਦਾ। ਇਸ ਕਰਕੇ ਕੋਈ ਵੀ ਮੌਸਮ ਦੇ ਵਿੱਚ ਕੋਈ ਫੇਰ ਬਦਲ ਹੁੰਦਾ, ਕੋਈ ਨਵੀਂ ਅਪਡੇਟ ਆਉਂਦੀ ਆ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਉਦੋਂ ਤੱਕ ਤੁਸੀਂ ਜੁੜੇ ਰਹੋ MAND NEWS PUNJAB ਦੇ ਨਾਲ। ਦੇਖਣ ਵਾਲੇ, ਸਾਡੇ ਚਾਹਣ ਵਾਲੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।